ਉਹਨਾਂ ਦੀਆਂ ਲਾਲਸਾਵਾਂ ਵੱਧ ਗਈਆਂ।
ਸਾਰਾ ਕੁਝ ਹੀ, ਕਿਉਂਕਿ ਜਦੋਂ ਜਿਹੜੀ ਗੱਲ ਆਪਾਂ ਬਾਰ-ਬਾਰ ਕਰ ਰਹੇ ਕਿ ਜਦੋਂ ਇਹ ਇੱਕ ਕਿਸੇ ਖਾਸ ਪਾਰਟੀ ਪਰਿਵਾਰ ਦੇ ਕੰਟਰੋਲ ਹੇਠ ਆ ਗਿਆ, ਤਾਂ ਉਹ ਪਾਰਟੀ ਦੇ ਨਿੱਜੀ ਮਫਾਦਾਂ ਦੇ ਲਈ ਇੱਥੇ ਕੀ ਕਰਨਾ ਹੈ, ਕਿਵੇਂ ਦੇ ਫੈਸਲੇ ਲੈਣੇ ਆ ਤੇ ਕਿਹਨੂੰ ਲਾਉਣਾ ਹੈ, ਕਿਹਨੂੰ ਲਾਹੁਣਾ ਹੈ, ਉਹ ਉਹਦੀ ਉਸ ਸਮੇਂ ਦੀ ਪੋਲੀਟੀਕਲ ਨੀਡ ਕਿੱਦਾਂ ਦੀ ਹੈ, ਉਹਨੂੰ ਮੁੱਖ ਰੱਖ ਕੇ ਲਏ ਜਾ ਰਹੇ ਹੈ। SGPC ਵੀ ਉਹਨੂੰ ਮੁੱਖ ਰੱਖ ਕੇ ਸਾਰਾ ਕੁਝ ਕਰ ਰਹੀ ਹੈ। ਇਸੇ ਕਰਕੇ ਹੁਣ ਦੇ ਸਮੇਂ 'ਚ SGPC ਦੀ ਆਪਦੀ ਵਿਸ਼ਵਾਸਯੋਗਤਾ ਉਹ ਬਿਲਕੁਲ ਖਤਮ ਹੋ ਗਈ ਹੈ, ਉਹਦੀ ਨਿਰਪੱਖਤਾ ਬਿਲਕੁਲ ਖਤਮ ਹੋ ਗਈ। ਉਹ ਆਪਦੇ ਵੱਲੋਂ ਜਿੰਨਾ ਮਰਜ਼ੀ ਸੁਹਿਰਦ ਕੋਈ ਯਤਨ ਕਰਨ ਦੀ ਕੋਸ਼ਿਸ਼ ਕਰੇ, ਉਹ ਹੁਣ ਲੋਕਾਂ ਦਾ ਉਸ ਕਦਰ ਵਿਸ਼ਵਾਸ ਨਹੀਂ ਲੈ ਪਾ ਰਹੀ, ਕਿਉਂਕਿ ਉਹਨੇ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਇੱਕ ਪੋਲੀਟੀਕਲ ਪਾਰਟੀ ਦੇ ਪੱਖ ਪੂਰਨ ਦਾ ਇੱਕ ਸਮਾਂ ਪੂਰਾ ਲੱਗਿਆ ਹੁਣ ਤੱਕ ਦਾ ਹੈ, ਤੇ ਉਹਨੂੰ ਮੁੱਖ ਰੱਖਦਿਆਂ ਉੱਥੇ ਸਾਰੇ ਡਿਸੀਜਨ ਹੋ ਰਹੇ, ਉਹਨੂੰ ਮੁੱਖ ਰੱਖਦਿਆਂ ਉੱਥੇ ਬੰਦੇ ਲਾਹੇ ਬਦਲੇ ਜਾ ਰਹੇ। ਸੋ ਇਸ ਕਰਕੇ ਉਸ ਕਿਸੇ ਖਾਸ ਸਮੇਂ ਉਹਨਾਂ ਦੀ ਕਿਸ ਤਰ੍ਹਾਂ ਦੀ ਪੋਲੀਟੀਕਲ ਨੀਡ ਹੈ, ਉਸ ਤਰ੍ਹਾਂ ਦੇ ਫੈਸਲੇ ਉੱਥੇ ਹੋ ਜਾਂਦੇ।
ਉਹਨਾਂ ਦੀਆਂ ਲਾਲਸਾਵਾਂ ਵੱਧ ਗਈਆਂ।
ਸਾਰਾ ਕੁਝ ਹੀ, ਕਿਉਂਕਿ ਜਦੋਂ ਜਿਹੜੀ ਗੱਲ ਆਪਾਂ ਬਾਰ-ਬਾਰ ਕਰ ਰਹੇ ਕਿ ਜਦੋਂ ਇਹ ਇੱਕ ਕਿਸੇ ਖਾਸ ਪਾਰਟੀ ਪਰਿਵਾਰ ਦੇ ਕੰਟਰੋਲ ਹੇਠ ਆ ਗਿਆ, ਤਾਂ ਉਹ ਪਾਰਟੀ ਦੇ ਨਿੱਜੀ ਮਫਾਦਾਂ ਦੇ ਲਈ ਇੱਥੇ ਕੀ ਕਰਨਾ ਹੈ, ਕਿਵੇਂ ਦੇ ਫੈਸਲੇ ਲੈਣੇ ਆ ਤੇ ਕਿਹਨੂੰ ਲਾਉਣਾ ਹੈ, ਕਿਹਨੂੰ ਲਾਹੁਣਾ ਹੈ, ਉਹ ਉਹਦੀ ਉਸ ਸਮੇਂ ਦੀ ਪੋਲੀਟੀਕਲ ਨੀਡ ਕਿੱਦਾਂ ਦੀ ਹੈ, ਉਹਨੂੰ ਮੁੱਖ ਰੱਖ ਕੇ ਲਏ ਜਾ ਰਹੇ ਹੈ। SGPC ਵੀ ਉਹਨੂੰ ਮੁੱਖ ਰੱਖ ਕੇ ਸਾਰਾ ਕੁਝ ਕਰ ਰਹੀ ਹੈ। ਇਸੇ ਕਰਕੇ ਹੁਣ ਦੇ ਸਮੇਂ 'ਚ SGPC ਦੀ ਆਪਦੀ ਵਿਸ਼ਵਾਸਯੋਗਤਾ ਉਹ ਬਿਲਕੁਲ ਖਤਮ ਹੋ ਗਈ ਹੈ, ਉਹਦੀ ਨਿਰਪੱਖਤਾ ਬਿਲਕੁਲ ਖਤਮ ਹੋ ਗਈ। ਉਹ ਆਪਦੇ ਵੱਲੋਂ ਜਿੰਨਾ ਮਰਜ਼ੀ ਸੁਹਿਰਦ ਕੋਈ ਯਤਨ ਕਰਨ ਦੀ ਕੋਸ਼ਿਸ਼ ਕਰੇ, ਉਹ ਹੁਣ ਲੋਕਾਂ ਦਾ ਉਸ ਕਦਰ ਵਿਸ਼ਵਾਸ ਨਹੀਂ ਲੈ ਪਾ ਰਹੀ, ਕਿਉਂਕਿ ਉਹਨੇ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਇੱਕ ਪੋਲੀਟੀਕਲ ਪਾਰਟੀ ਦੇ ਪੱਖ ਪੂਰਨ ਦਾ ਇੱਕ ਸਮਾਂ ਪੂਰਾ ਲੱਗਿਆ ਹੁਣ ਤੱਕ ਦਾ ਹੈ, ਤੇ ਉਹਨੂੰ ਮੁੱਖ ਰੱਖਦਿਆਂ ਉੱਥੇ ਸਾਰੇ ਡਿਸੀਜਨ ਹੋ ਰਹੇ, ਉਹਨੂੰ ਮੁੱਖ ਰੱਖਦਿਆਂ ਉੱਥੇ ਬੰਦੇ ਲਾਹੇ ਬਦਲੇ ਜਾ ਰਹੇ। ਸੋ ਇਸ ਕਰਕੇ ਉਸ ਕਿਸੇ ਖਾਸ ਸਮੇਂ ਉਹਨਾਂ ਦੀ ਕਿਸ ਤਰ੍ਹਾਂ ਦੀ ਪੋਲੀਟੀਕਲ ਨੀਡ ਹੈ, ਉਸ ਤਰ੍ਹਾਂ ਦੇ ਫੈਸਲੇ ਉੱਥੇ ਹੋ ਜਾਂਦੇ।